ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਗਾ ਗੁਰਪੁਰਬ। ਆਪਾਂ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਪ੍ਰਮਾਤਮਾ ਕਰੇ ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਹੋਵੇ ਤੇ ਖੁਸ਼ੀਆਂ ਨਾਲ ਗੁਰਪੁਰਬ ਮਨਾਈਏ ਆਪਾਂ। ਤੇ ਆਪਾਂ ਅੱਜ ਸਾਰਾ ਦਿਨ ਦੀ ਸ਼ੁਰੂਆਤ ਹੁਣ ਆਪਾਂ ਕਰਨ ਲੱਗੇ ਹੈਗੇ ਹਾਂ। ਆਪਾਂ ਬਣਾਵਾਂਗੇ ਅੱਜ ਪ੍ਰਸ਼ਾਦ, ਤੁਹਾਨੂੰ ਸਿਖਾਵਾਂਗੇ ਪ੍ਰਸ਼ਾਦ ਕਿਵੇਂ ਬਣਾਉਣਾ ਤੇ ਨਾਲ ਆਪਾਂ ਜੋਤ ਜਗਾਵਾਂਗੇ, ਕਿਉਂਕਿ ਵਾਹਿਗੁਰੂ ਦਾ ਧੰਨ ਗੁਰੂ ਦਾ ਧੰਨਵਾਦ ਕਰਾਂਗੇ, ਕਿਉਂਕਿ ਪ੍ਰਮਾਤਮਾ ਨੇ ਸਾਨੂੰ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਆ। ਤੇ ਹੁਣ ਆਪਾਂ ਲਗਾਉਣ ਲੱਗੇ ਹੈ ਜੋਤ। ਜੋਤ ਮੈਂ ਜਗਾਉਂਦੀ ਹੈਗੀ ਇੱਕ ਇਹ ਸੇਫਟੀ ਲਈ, ਇਸ ਕਰਕੇ ਮੇਰੇ ਕੋਲ ਦੀਵਾ ਜਿਹੜਾ ਹੁੰਦਾ ਦੂਸਰਾ ਰੱਖਿਆ ਹੁੰਦਾ, ਜਿਹੜਾ ਮਿੱਟੀ ਦਾ ਦੀਵਾ ਹੁੰਦਾ, ਤੇ ਉਹਦੇ ਵਿੱਚ ਆਪਾਂ ਪਾਉਂਗੇ ਦੇਸੀ ਘਿਓ। ਦੇਸੀ ਘਿਓ ਪਾ ਕੇ ਤੇ ਵਿੱਚ ਆਪਣੇ ਕੋਲ ਬੱਤੀ ਹੈਗੀ ਜਿਹੜੀ ਆਉਂਦੀ ਆ, ਉਹ ਹੈਗੀ ਮੈਂ ਰੂੰ ਦੀ ਬੱਤੀ ਵੱਟੀ ਹੁੰਦੀ ਆ। ਤੇ ਆਪਾਂ ਹੁਣ ਇਹਨੂੰ ਜਗਾ ਦਿਆਂਗੇ ਜੋਤ ਨੂੰ। ਅੱਜ ਗੁਰਪੁਰਬ ਹੈਗਾ, ਸਵੇਰੇ ਅਰਲੀ ਆ, ਇਸ ਵੇਲੇ 5:30 ਦਾ ਟਾਈਮ ਹੈਗਾ ਸਵੇਰ ਦਾ। ਤੇ ਇਹ ਜੋਤ ਨੂੰ ਜਗਾਵਾਂਗੇ ਆਪਾਂ ਤੇ ਇਹਦੇ ਨਾਲ ਦੂਜੇ ਪਾਸੇ ਆਪਣਾ ਸਾਰਾ ਕੁਝ ਆਪਾਂ ਕਰ ਰਹੇ ਹਾਂ ਰੈਡੀ, ਜਿਹੜਾ ਕਿ ਆਪਾਂ ਪ੍ਰਸ਼ਾਦ ਬਣਾਉਣਾ ਆ। ਤੇ ਇਹ ਜੋਤ ਲਗਾ ਕੇ ਹੁਣ ਘਿਓ ਜਿਹੜਾ ਸੀਗਾ ਨਾ, ਉਹ ਥੋੜ੍ਹਾ ਠੰਡਾ ਹੋ ਗਿਆ, ਇਸ ਕਰਕੇ ਹੁਣ ਮੈਂ ਥੋੜ੍ਹਾ ਜਿਹਾ ਠੰਡਾ ਘਿਓ ਪਾਇਆ ਉਹਦੇ ਵਿੱਚ। ਠੰਡਾ ਤਾਂ ਪਾਇਆ ਕਿ ਘਿਓ ਥੋੜ੍ਹਾ ਜ਼ਿਆਦਾ ਪੈ ਜਾਂਦਾ, ਤੇ ਥੋੜ੍ਹਾ ਮੈਂ ਉਹਦੇ ਵਿੱਚ ਗਰਮ ਕਰਕੇ ਪਾ ਰਹੀ ਹਾਂ, ਤਾਂ ਕਿ ਜੇ ਗਰਮ ਕਰਕੇ ਆਪਾਂ ਪਾਵਾਂਗੇ ਘਿਓ ਤਾਂ ਫਿਰ ਜੋਤ ਚੱਲਦੀ ਰਹਿੰਦੀ ਹੈ ਤੇ ਨਾਲ ਦੀ ਨਾਲ ਜਿਹੜਾ ਠੰਡਾ ਘਿਓ ਹੁੰਦਾ ਉਹ ਮੈਲਟ ਹੁੰਦਾ ਰਹਿੰਦਾ। ਇਸ ਕਰਕੇ ਫਿਰ ਜੋਤ ਥੋੜ੍ਹਾ ਜ਼ਿਆਦਾ ਚਿਰ ਚੱਲ ਜਾਂਦੀ ਆ। ਤੇ ਇਹ ਆਪਾਂ ਜੋਤ ਲਗਾ ਕੇ ਤੇ ਆਪਾਂ ਇਹ ਡੱਬਾ ਲਿਆਂਦਾ ਸੇਫਟੀ ਲਈ, ਤੇ ਇਹਦੇ ਵਿੱਚ ਲਗਾ ਕੇ ਰੱਖ ਦਿਆਂਗੇ, ਕਿਉਂਕਿ ਅਸੀਂ ਕੰਮ 'ਤੇ ਚਲ ਜਾਣਾ ਹੁੰਦਾ ਫਿਰ, ਤੇ ਇਸ ਕਰਕੇ ਆਪਾਂ ਇਹਦੇ ਵਿੱਚ ਲਗਾ ਕੇ ਤੇ ਇਹਨੂੰ ਬੰਦ ਕਰਕੇ ਰੱਖ ਦਾਂਗੇ। ਇਹਦੇ ਲਈ ਹਵਾ ਲਈ ਉੱਪਰ ਜਗ੍ਹਾ ਹੁੰਦੀ ਇਹਦੇ। ਤੇ ਆਪਾਂ ਹੁਣ ਜੋਤ ਲਗਾਤੀ ਤੇ ਹੁਣ ਉੱਧਰ ਦੂਜੇ ਪਾਸੇ ਮੇਰੀ ਬਣ ਰਹੀ ਹੈ ਚਾਹ। ਤੇ ਪਹਿਲਾਂ ਹੁਣ ਆਪਾਂ ਬਣਾਵਾਂਗੇ ਚਾਹ, ਪੀਵਾਂਗੇ। ਆ ਮੇਰੇ ਪ੍ਰਸ਼ਾਦ ਲਈ ਸਾਰਾ ਕੁਛ ਰੈਡੀ ਕੀਤਾ ਪਿਆ, ਕਿਉਂਕਿ ਸਾਡੇ ਤੁਹਾਨੂੰ ਪਤਾ ਹੀ ਹੈ ਸਵੇਰ ਦੇ ਟਾਈਮ 'ਤੇ ਸਾਰਿਆਂ ਕੋਲੇ ਟਾਈਮ ਆਪਣੇ ਕੋਲੇ ਇੰਨਾ ਕੀ ਹੁੰਦਾ, ਕੰਮਾਂ 'ਤੇ ਜਾਣਾ ਹੁੰਦਾ। ਤੇ ਹੁਣ ਆਪਣਾ ਸਾਰਾ ਕੁਛ ਤੇ ਰੈਡੀ ਪਿਆ ਤੇ ਹੁਣ ਮੈਂ ਬਣਾਉਣ ਲੱਗੀ ਚਾਹ। ਬਣਦੀ ਹੈ ਮੇਰੀ ਚਾਹ। ਬਣਨ ਤੋਂ ਬਾਅਦ ਬਸ ਆਪਾਂ ਗਰਮ ਗਰਮ ਚਾਹ ਬਣਾ ਕੇ ਪੀ ਕੇ ਤੇ ਆ ਲਓ ਜੀ, ਆਪਾਂ ਪਾਉਣ ਲਈ ਹੁਣ ਚਾਹ। ਤੇ ਅੱਗੇ ਪਹਿਲਾਂ ਅਸੀਂ ਚਾਹ ਬਹੁਤ ਘੱਟ ਪੀਂਦੇ ਸੀ ਤੇ ਹੁਣ ਠੰਡ ਹੋਣ ਲੱਗੀ ਕਰਕੇ ਹੁਣ ਸਵੇਰੇ ਸਵੇਰੇ ਜੀਅ ਕਰਦਾ ਹੁੰਦਾ ਚਾਹ ਬਣਾ ਲਈਏ, ਪਰ ਹੁਣ ਆਪਾਂ ਉਹਦੀ ਥਾਂ ਸ਼ੂਗਰ ਤਾਂ ਨਹੀਂ ਪਾਉਂਦੇ, ਆਪਾਂ ਉਹਦੀ ਥਾਂ 'ਤੇ ਪਾਉਂਦੇ ਹੈਗੇ ਆ ਗੁੜ। ਥੋੜ੍ਹਾ ਜਿਹਾ ਪਾਉਂਦੇ ਹੁੰਦੇ ਹਾਂ, ਇੰਨਾ ਟੂ ਮੱਚ ਨਹੀਂ, ਪਰ ਗੁੜ ਪਾ ਕੇ ਪੀਂਦੇ ਹੁੰਦੇ। ਤੇ ਹੁਣ ਆਪਾਂ ਇਹਦੇ ਕਰਕੇ ਤੇ ਸਵੇਰ ਨੂੰ ਹੁਣ ਆਪਾਂ ਪੀਂਦੇ ਪਹਿਲਾਂ ਚਾਹ। ਤੇ ਹੁਣ ਆਪਾਂ ਬੈਠ ਕੇ ਪਹਿਲਾਂ ਚਾਹ ਪੀਵਾਂਗੇ ਤੇ ਦੂਜੇ ਪਾਸੇ ਆਪਾਂ ਉਹਦੇ ਲਈ ਪ੍ਰਸ਼ਾਦ ਬਣਾਉਣ ਲਈ ਤਿਆਰੀਆਂ ਕਰਦੇ ਹਾਂ। ਪ੍ਰਸ਼ਾਦ ਦੇ ਲਈ ਤਿਆਰੀਆਂ ਕਰਦੇ, ਕਿਉਂਕਿ ਪ੍ਰਸ਼ਾਦ ਤੁਹਾਨੂੰ ਪਤਾ ਹੀ ਆ, ਇਹ ਵੀ ਹਰ ਇੱਕ ਕੋਲੋਂ ਨਹੀਂ ਬਣਦਾ ਪ੍ਰਸ਼ਾਦ, ਤੇ ਮੈਨੂੰ ਨਹੀਂ ਬਾਹਲਾ ਬਣਾਉਣਾ ਆਉਂਦਾ, ਮੇਰੇ ਤੇ ਨਾਲ ਦਾ ਹੈਲਪਰ ਨੇ ਬਣਾਉਣਾ ਪ੍ਰਸ਼ਾਦ, ਕਿਉਂਕਿ ਮੈਨੂੰ ਪ੍ਰਸ਼ਾਦ ਮੈਂ ਬਣਾ ਲੈਂਦੀ ਹਾਂ, ਪਰ ਉਹ ਗੱਲ ਪ੍ਰਸ਼ਾਦ ਵਾਲੀ ਨਹੀਂ ਬਣਦੀ ਜਿਹੜੀ ਬਣਨੀ ਚਾਹੀਦੀ ਆਪਾਂ ਨੂੰ, ਜਿਹਨੂੰ ਆਪਾਂ ਪ੍ਰਸ਼ਾਦ ਕਿਹਾ ਜਾ ਸਕਦਾ ਕਿ ਪ੍ਰਸ਼ਾਦ ਆ। ਤੇ ਹੁਣ ਆਪਾਂ ਆਹ ਦੇਖ ਲਓ ਜੀ, ਹੁਣ ਤਾਂ ਮੇਰੇ ਨਾ ਉਧਰ ਰਾਜੇ ਨੂੰ ਬਿਠਾਇਆ, ਉਠਾਇਆ ਨਹੀਂ ਹਜੇ, ਮੈਂ ਹੁਣ ਉਠਾਉਣਾ ਹੈ ਉਹਨੂੰ ਵੀ, ਅਤੇ ਉਹ ਵੀ ਝਾਕਦਾ ਹੋਣਾ ਕਿ ਮੈਨੂੰ ਉਠਾਉਂਦੀ ਨਹੀਂ ਹੈਗੀ। ਅਤੇ ਆਹ ਲਓ ਜੀ, ਆਪਾਂ ਹੈਗਾ ਲੱਗੇ ਹਾਂ ਪ੍ਰਸ਼ਾਦ ਬਣਾਉਣ। ਮੇਰਾ ਹੈਲਪਰ ਮੇਰੇ ਨਾਲ ਆ ਗਿਆ ਹੁਣ। ਅਤੇ ਇਹਦੇ ਵਿੱਚ ਤੁਸੀਂ ਇਹਦਾ ਮੇਜ਼ਰਮੈਂਟ ਕਰਨਾ ਹੁੰਦਾ ਹੈ। ਜੇ ਤੁਸੀਂ ਇੱਕ ਕੌਲੀ ਲਈ ਆ ਜਾਂ ਤੁਸੀਂ ਕੱਪ ਆਟੇ ਦਾ ਲਿਆ, ਤਾਂ ਓਨਾ ਹੀ ਤੁਸੀਂ ਘਿਓ ਲੈਣਾ ਹੁੰਦਾ, ਠੀਕ ਹੈ। ਜਿੰਨਾ ਆਟਾ ਓਨਾ ਹੀ ਘਿਓ, ਓਨੀ ਹੀ ਚੀਨੀ। ਚੀਨੀ 'ਤੇ ਤੁਹਾਡੇ ਥੋੜ੍ਹਾ ਜਿਹਾ ਤੁਹਾਡੇ 'ਤੇ ਡਿਪੈਂਡ ਆ ਜਾਂਦਾ ਕਿ ਤੁਸੀਂ ਜ਼ਿਆਦਾ ਮਿੱਠਾ ਖਾਂਦੇ ਹੋ ਤਾਂ ਤੁਸੀਂ ਉਨੀ ਪੂਰੀ ਬਰਾਬਰ ਦੀ ਪਾਉਂਦੇ ਆ, ਜੇ ਨਹੀਂ ਭੋਰਾ ਮਿੱਠਾ ਘੱਟ ਕਰਨਾ ਤਾਂ ਉਹ ਤੁਹਾਡੇ 'ਤੇ ਡਿਪੈਂਡ ਆ, ਤੁਸੀਂ ਭੋਰਾ ਮਿੱਠਾ ਘੱਟ ਵੀ ਕਰ ਸਕਦੇ ਆ। ਆਪਾਂ ਜਿੰਨਾ ਆਟਾ ਪਾਇਆ ਓਨਾ ਹੀ ਆਪਾਂ ਘਿਓ ਪਾਇਆ, ਓਨੀ ਆਪਾਂ ਚੀਨੀ ਪਾਉਣੀ ਆ, ਠੀਕ ਹੈ। ਅਤੇ ਹੁਣ ਇਹ ਮੈਂ ਪ੍ਰਸ਼ਾਦ ਥੋੜ੍ਹਾ ਜਿਹਾ ਜ਼ਿਆਦਾ ਬਣਾ ਲਈ ਹਾਂ, ਕਿਉਂਕਿ ਮੇਰੇ ਇੱਕ ਦੋ ਜਿਹੜੇ ਹੈਗੇ ਫੈਮਿਲੀ ਮੈਂਬਰਸ, ਉਹ ਕਹਿੰਦੇ ਸਾਨੂੰ ਚਾਹੀਦਾ ਪ੍ਰਸ਼ਾਦ, ਅਤੇ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਐਕਸਟਰਾ ਬਣਾ ਰਹੇ ਹਾਂ, ਇੱਕ ਦੋ ਫੈਮਲੀਆਂ ਨੂੰ ਦੇਣਾ ਆ। ਅਤੇ ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਬੱਚੇ ਵੀ ਹੈਗੇ ਜਿਨ੍ਹਾਂ ਕੋਲ ਨਹੀਂ ਪ੍ਰਸ਼ਾਦ ਬਣਦਾ, ਜਦੋਂ ਮੇਰੇ ਕੋਲ ਵੀ ਨਹੀਂ ਬਣਦਾ, ਅਤੇ ਬੱਚੇ ਵੀ ਵਿਚਾਰਿਆਂ ਦਾ ਥੋੜ੍ਹਾ ਜਿਹਾ ਹੋ ਜਾਂਦਾ ਔਖਾ। ਓਹੋ, ਮੇਰਾ ਕੈਮਰਾ ਮੈਨੂੰ ਲੱਗਦਾ ਇੱਥੋਂ ਹਿੱਲ ਗਿਆ। ਅਤੇ ਇਸ ਕਰਕੇ ਸੌਰੀ, ਮੇਰਾ ਕੈਮਰਾ ਥੋੜ੍ਹਾ ਜਿਹਾ ਹਿੱਲ ਗਿਆ ਸੀ, ਮੈਂ ਉੱਧਰ ਚਲ ਗਈ ਅਤੇ ਮੈਨੂੰ ਪਤਾ ਨਹੀਂ ਲੱਗਿਆ ਸੀਗਾ ਇਹਦੇ ਵਿੱਚ। ਅਤੇ ਬਸ ਆਪਾਂ ਹੁਣ ਇਹਨੂੰ ਹੌਲੀ ਹੌਲੀ ਕਰਕੇ ਇਹਨੂੰ ਭੁੰਨਣਾ ਹੈ। ਪਹਿਲਾਂ ਚੰਗੀ ਤਰ੍ਹਾਂ ਇਹਨੂੰ ਭੁੰਨਣਾ, ਬਾਹਲਾ ਤੇਜ਼ ਗੈਸ ਨਹੀਂ ਕਰਨਾ, ਲੋ ਮੀਡੀਅਮ ਗੈਸ 'ਤੇ ਕਰਕੇ ਆਪਾਂ ਇਹਨੂੰ ਹੌਲੀ ਹੌਲੀ ਭੁੰਨਾਂਗੇ। ਇਹ ਟਾਈਮ, ਕਿਉਂਕਿ ਪ੍ਰਸ਼ਾਦ ਦਾ ਜਿਹੜਾ ਆਟਾ ਭੁੰਨਣਾ ਹੁੰਦਾ, ਇਹ ਟਾਈਮ ਥੋੜ੍ਹਾ ਜਿਹਾ ਲੈ ਲੈਂਦਾ, ਅਤੇ ਇਸ ਕਰਕੇ ਤੁਸੀਂ ਇਹਨੂੰ ਹੌਲੀ ਹੌਲੀ ਕਰਕੇ ਭੁੰਨਣਾ ਹੁੰਦਾ। ਭੁੰਨ ਕੇ ਅਤੇ ਇੱਥੇ ਆਪਾਂ ਪਾਠ ਵੀ ਨਾਲ ਕਰਦੇ ਹੁੰਦੇ ਹਾਂ ਜਦੋਂ ਆਪਾਂ ਇੱਦਾਂ ਗੁਰਪੁਰਬ ਲਈ ਬਣਾਉਂਦੇ ਹਾਂ। ਅਤੇ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਆਪ ਘਰੇ ਬਣਾ ਕੇ ਖਾਣਾ ਤਾਂ ਤੁਸੀਂ ਜਿੱਦਾਂ ਤਿੰਨ ਚੀਜ਼ਾਂ ਇੱਕੋ ਜਿਹੀਆਂ ਪੈਂਦੀਆਂ ਇਹਦੇ ਵਿੱਚ, ਵਾਰ ਵਾਰ ਮੈਂ ਤੁਹਾਨੂੰ ਇਹ ਦੱਸ ਦਿੰਦੀ ਹਾਂ, ਹੋਰ ਇਹ 'ਚ ਕੋਈ ਚੀਜ਼ ਨਹੀਂ ਪੈਂਦੀ। ਤਿੰਨ ਚੀਜ਼ਾਂ ਇੱਕੋ ਜਿਹੀਆਂ ਪੈਂਦੀਆਂ, ਓਨਾ ਹੀ ਘਿਓ, ਓਨਾ ਹੀ ਆਟਾ ਅਤੇ ਓਨਾ ਹੀ ਪੈਂਦਾ ਹੈਗਾ ਸ਼ੂਗਰ ਇਹਦੇ ਵਿੱਚ, ਠੀਕ ਹੈ। ਅਤੇ ਪਾਣੀ ਪੈਂਦਾ ਇਹਦੇ 3 ਗੁਣਾ। ਜੇ ਇੱਕ ਕੱਪ ਤੁਸੀਂ ਆਟੇ ਦਾ ਪਾਉਂਦੇ ਆ ਤਾਂ 3 ਕੱਪ ਪਾਣੀ ਦੇ ਪੈਂਦੇ ਇਹਦੇ ਵਿੱਚ। ਇਸ ਤਰ੍ਹਾਂ ਇਹ ਬਣਦਾ ਪ੍ਰਸ਼ਾਦ, ਜਿਹੜਾ ਤੁਸੀਂ ਪ੍ਰੋਪਰ ਪ੍ਰਸ਼ਾਦ ਜਿਹਨੂੰ ਆਪਾਂ ਕਹਿ ਦਿੰਦੇ ਉਹ। ਅਤੇ ਆਹ ਲਓ ਜੀ, ਇੱਧਰ ਮੈਂ ਪਾਤੀ ਚੀਨੀ, ਅਤੇ ਹੁਣ ਇਹਦੇ ਵਿੱਚ ਮੈਂ ਕੱਪ ਪਾਉਂਗੇ ਪਾਣੀ ਦੇ। ਆਪਾਂ ਬਣਾ ਰਹੇ ਹਾਂ, ਤੁਹਾਨੂੰ ਦੱਸਿਆ ਸੀ ਵੀ ਜ਼ਿਆਦਾ ਬਣਾ ਰਹੇ ਹਾਂ, ਇਸ ਕਰਕੇ ਇਹ 'ਚ ਕਈ ਗਲਾਸ ਮੇਰੇ ਪਾਣੀ ਦੇ, ਮੈਂ ਗਲਾਸ ਮਿਣਿਆ ਸੀ, ਅਤੇ ਇਸ ਕਰਕੇ ਮੇਰੇ ਕਈ ਗਲਾਸ ਇਹ 'ਚ ਪੈ ਜਾਣੇ ਪਾਣੀ ਦੇ। ਇਹ ਪਾਣੀ ਨੂੰ ਫਿਰ ਮੈਂ ਰੱਖਦੀ ਹਾਂ ਗਰਮ ਹੋਣਾ ਦੂਜੇ ਪਾਸੇ, ਕਿਉਂਕਿ ਇੱਕ ਪਾਸੇ ਆਪਾਂ ਪ੍ਰਸ਼ਾਦ ਬਣਾ ਰਹੇ ਹਾਂ। ਆਟੇ ਭੁੱਜਦੇ ਭੁੱਜਦੇ ਤੱਕ ਫਿਰ ਇਹ ਵੀ ਉਸ ਟਾਈਮ 'ਤੇ ਜਿੰਨਾ ਜਦੋਂ ਆਟਾ ਭੁੱਜਣ ਰੈਡੀ ਹੋਣ ਵਾਲਾ ਹੋਵੇ, ਉਦੋਂ ਤੱਕ ਇਹ ਵੀ ਆਪਣਾ ਪਾਣੀ ਰੈਡੀ ਹੋਣਾ ਚਾਹੀਦਾ। ਇਹ ਚਾਹਣੀ ਕੋਈ ਨਹੀਂ ਬਣਾਉਣੀ, ਜਿਸ ਦਾ ਆਪਾਂ ਇਹਦੇ ਵਿੱਚ ਸ਼ੂਗਰ ਪਾ ਕੇ ਮੈਲਟ ਕਰਨੀ ਹੈ ਅਤੇ ਬੋਇਲ ਹੋਣਾ ਚਾਹੀਦਾ ਪਾਣੀ ਆਪਣਾ।
ਬਸ ਇਹ ਤੇ ਬਸ ਸ਼ੂਗਰ ਘੋਲ ਕੇ ਘੁਲੀ ਹੋਣੀ ਚਾਹੀਦੀ ਹੈ ਪਾਣੀ ਦੇ ਵਿੱਚ ਤੇ ਪਾਣੀ ਬੋਇਲ ਹੋਣਾ ਚਾਹੀਦਾ। ਤੇ ਇਹਦੀ ਆਪਾਂ ਕੋਈ ਚਾਣੀ ਚੁਣੀ ਕੁਛ ਨਹੀਂ ਬਣਾਉਂਦੇ, ਗਰਮੀ ਬਸ ਗਰਮ ਬੋਇਲ ਕਰਨਾ। ਲਓ ਜੀ, ਆਪਣਾ ਆਟਾ ਵੀ ਨੀਲੀ ਭੁੱਜ ਲਿਆ ਤੇ ਆਟਾ ਵੀ ਇੱਧਰ ਆਪਣੀ ਚਾਣੀ ਰੱਖੀ ਹੋਈ ਹੈ, ਹਜੇ ਆਪਣੀ ਬਣ ਰਹੀ ਹੈ ਕਿਉਂਕਿ ਗੈਸ ਨਹੀਂ ਮੈਂ ਲਾਇਆ ਸੀ, ਭੁੱਲ ਗਈ ਸੀ ਗੈਸ ਔਨ ਕਰਨਾ ਤੇ ਹੁਣ ਫਿਰ ਦੁਬਾਰੇ ਗੈਸ ਔਨ ਕੀਤਾ। ਇਹ ਵੀ ਕਦੀ ਕਦੀ ਹੋ ਜਾਂਦਾ ਨਾ, ਕੰਮ ਕਰਦੇ ਕਰਦੇ ਆਪਾਂ ਵਿੱਚ ਕੋਈ ਹੋਰ ਹੀ ਕੰਮ ਕਰ ਲੈਂਦੇ ਹਾਂ। ਦੇਖ ਲਓ, ਉਹ ਤਾਂ ਭਾਫਾਂ ਛੱਡਦੀ ਹੈ ਮੇਰੀ ਚਾਣੀ ਪੂਰੀ ਬਣ ਕੇ ਹੋ ਗਈ ਤਿਆਰ। ਤੇ ਦੂਜੇ ਪਾਸੇ ਆਪਣਾ ਹੁਣ ਇਹ ਪ੍ਰਸ਼ਾਦ ਆਟਾ ਵੀ ਭੁੱਜ ਚੱਲਿਆ ਤੇ ਹੁਣ ਆਪਾਂ ਇਹ ਤੋਂ ਬਾਅਦ ਆਪਾਂ ਜਾਣਾ ਹੈਗਾ ਗੁਰੂ ਘਰ ਵੀ ਜਾਣਾ ਆ ਅੱਜ। ਡੈਫੀਨੇਟਲੀ ਅੱਜ ਤਾਂ ਆਪਾਂ ਜਾਣਾ ਹੀ ਆ। ਆਪਾਂ ਜਿਵੇਂ ਦੀਵਾਲੀ ਦਾ ਮਨਾਉਂਦੇ ਹਾਂ, ਇਸੇ ਤਰ੍ਹਾਂ ਹੀ ਆਪਾਂ ਗੁਰੂ ਨਾਨਕ ਦੇਵ ਜੀ ਗੁਰਪੁਰਬ ਆਪਾਂ ਮਨਾਉਂਦੇ ਹੈਗੇ ਆ ਘਰ ਦੇ ਵਿੱਚ ਵੀ। ਤੇ ਆਹ ਦਿਓ ਜੀ, ਆਟਾ ਨੇ ਘਿਓ ਛੱਡਤਾ, ਦੇਖ ਲਓ ਜੀ, ਇਹ ਹੋ ਗਿਆ ਰੈਡੀ ਆਟਾ ਨੀਲੀ ਆਪਣਾ ਭੁੱਜ ਗਿਆ। ਤੇ ਹੁਣ ਮੇਰੀ ਵੇਟ ਹੁੰਦੀ ਹੈ ਚਾਣੀ ਦੀ। ਚਾਣੀ ਦੀ ਕਈ ਵਾਰ ਤਾਂ ਆਪਾਂ ਹੁੰਦੀ ਹੈ ਕਿ ਨਾਲ ਇੱਕ ਪਾਸੇ ਚਾਣੀ ਧਰ ਲਓ, ਦੂਜੇ ਪਾਸੇ ਆਟਾ ਭੁੱਜ ਜਾ, ਤਾਂ ਚਾਣੀ ਤਾਂ ਮਿੰਟੋ ਮਿੰਟ ਹੀ ਬਣ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ। ਤੇ ਆਹ ਦੇਖ ਹੁਣ ਮੇਰੀ ਇਹ ਜਿੰਨਾ ਮੈਂ ਪਾਣੀ ਪਾਇਆ ਸੀ ਆਪਾਂ ਇਹਦੇ ਵਿੱਚ ਪਾ ਦੇਣਾ। ਇਹਨੂੰ ਹਿਲਾਉਣਾ ਹੁੰਦਾ ਉਸ ਟਾਈਮ 'ਤੇ ਚੰਗੀ ਤਰ੍ਹਾਂ, ਜੇ ਨਹੀਂ ਬਾਹਲਾ ਹਿਲਾਉਂਗੇ ਤਾਂ ਇਹਦੇ ਵਿੱਚ ਬਣ ਜਾਂਦੀ ਗੱਠ ਜਿਹੀ ਬਣ ਜਾਂਦੀ, ਇਸ ਕਰਕੇ ਤੁਸੀਂ ਇਹਨੂੰ ਨਾਲ ਦੀ ਨਾਲ ਹਿਲਾਉਣਾ ਹੁੰਦਾ। ਤੇ ਆਪਾਂ ਜਿੰਨਾ ਵੀ ਪਾਣੀ ਆ ਤੇ ਉਹਨੂੰ ਸਾਰੇ ਨੂੰ ਇਹਦੇ ਵਿੱਚ ਪਾ ਦੇਣਾ। ਮੈਂ ਇਹ ਜਿੱਦਾਂ ਜੇ ਤੁਸੀਂ 1 ਕੱਪ ਪਾਣੀ ਦਾ ਲਿਆ ਸੀ ਤਾਂ ਤੁਸੀਂ 3 ਗੁਣਾ ਇਹ 'ਚ ਪਾਣੀ, ਯਾਨੀ ਕਿ 3 ਕੱਪ ਪਾਣੀ ਦੇ ਲੈਣੇ ਆ। ਜਿੰਨਾ ਤੁਸੀਂ ਬਣਾ ਰਹੇ ਆ ਤੁਸੀਂ ਉਸ ਹਿਸਾਬ ਨਾਲ ਹੀ ਪਾਣੀ ਲੈਣਾ ਤੇ ਉਸ ਹਿਸਾਬ ਨਾਲ ਤੁਸੀਂ ਆਪਣੀਆਂ ਚੀਜ਼ਾਂ ਲੈਣੀਆਂ, ਕਿਹੜੀ ਚੀਜ਼ ਨਾਲ ਮਿਣਦੇ ਹੋ। ਤੇ ਆਹ ਲਓ ਜੀ, ਆਪਾਂ ਹੌਲੀ ਹੌਲੀ ਕਰਕੇ ਸਾਰਾ ਪਾਣੀ ਇਹਦੇ ਵਿੱਚ ਪੂਰਾ ਪਾਣੀ ਪਾਉਣਾ ਜਿੰਨਾ ਆਪਾਂ ਮਿਣਿਆ ਸੀ। ਤੁਹਾਨੂੰ ਲੱਗਦਾ ਇਹ ਪਤਲਾ ਹੋ ਗਿਆ, ਪਰ ਪਤਲਾ ਨਹੀਂ ਹੁੰਦਾ ਇਹ, ਹੌਲੀ ਹੌਲੀ ਕਰਕੇ ਸਾਰਾ ਪਾਣੀ ਵਿੱਚ ਸੈੱਟ ਹੋ ਜਾਂਦਾ। ਜੇ ਕਿਸੇ ਨੂੰ ਵੀ ਨਹੀਂ ਪ੍ਰਸ਼ਾਦ ਬਣਾਉਣਾ ਆਉਂਦਾ ਤਾਂ ਟਰਾਈ ਇੱਦਾਂ ਕਰਕੇ ਜ਼ਰੂਰ ਦੇਖਿਓ। ਇਹ 'ਚ ਕੋਈ ਇਹੋ ਜਿਹੀ ਆਪਾਂ ਚੀਜ਼ ਨਹੀਂ ਕਰਦੇ ਜਿਹੜੀ ਕਿ ਆਪਾਂ ਨੂੰ ਵੀ ਇੱਦਾਂ ਨਾ ਪਤਾ ਲੱਗੇ। ਸਿੰਪਲ ਤੇ ਇਸ ਤਰੀਕੇ ਨਾਲ ਆਪਾਂ ਬਣਾਉਂਦੇ ਹਾਂ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਜਦੋਂ ਵੀ ਤੁਸੀਂ ਜਿਹਦੇ ਕੋਲ ਵੀ ਮੇਰੀ ਵੀਡੀਓ ਪਹੁੰਚਦੀ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਆ ਕਰੋ, ਤਾਂ ਕਿ ਫਿਰ ਮੈਨੂੰ ਵੀ ਮੋਟੀਵੇਟ ਹੁੰਦੀ ਕਿ ਮੈਨੂੰ ਵੀ ਬਹੁਤ ਖੁਸ਼ੀ ਮਿਲਦੀ ਹੈ ਕਿ ਚਲੋ ਮੇਰੇ ਨਾਲ ਦੇ ਬਹੁਤ ਜਿਹੜੇ ਚੀਜ਼ ਮੇਰੇ ਵੀਡੀਓ ਨੂੰ ਵੇਖਦੇ ਆ ਤੇ ਇਸ ਕਰਕੇ ਫਿਰ ਮੈਨੂੰ ਹੋਰ ਵੀ ਚਾਅ ਹੁੰਦਾ ਕਿ ਮੈਂ ਕੁਛ ਨਾ ਕੁਛ ਹੋਰ ਬਣਾਵਾਂ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਜਿਹੜਾ ਵੀ ਆਵੇ ਪਹਿਲਾਂ ਸਬਸਕ੍ਰਾਈਬ ਕਰ ਦਿਆ ਕਰੋ। ਜੇ ਫਿਰ ਨਵੀਂ ਤੋਂ ਨਵੀਂ ਚੀਜ਼ ਕਈ ਹੈਗੇ, ਬਹੁਤ ਚੀਜ਼ਾਂ ਹੁੰਦੀਆਂ ਆਪਣੀਆਂ ਜਿਹੜੀਆਂ ਆਪਾਂ ਇੱਕ ਦੂਜੇ ਨੂੰ ਸਿੱਖਦੇ ਹਾਂ, ਆਪਾਂ ਨੂੰ ਨਹੀਂ ਬਣਾਉਣੀ ਹੁੰਦੀਆਂ, ਇਸ ਕਰਕੇ। ਤੇ ਜੇ ਤੁਸੀਂ ਇੱਦਾਂ ਸਪੋਰਟ ਕਰੋਗੇ ਇੱਕ ਦੂਜੇ ਨੂੰ ਤਾਂ ਆਪਾਂ ਜ਼ਰੂਰ ਇਹ ਪ੍ਰਸ਼ਾਦ ਆਪਾਂ ਕਰਦੇ ਹਾਂ, ਮੱਥਾ ਟੇਕਦੇ ਹਾਂ ਬਾਬਾ ਜੀ ਨੂੰ। ਬਾਕੀ ਸਾਰਿਆਂ ਦੀ ਆਪੋ ਆਪਣੀ ਸੋਚ ਤੇ ਆਪੋ ਆਪਣਾ ਹੁੰਦਾ ਕਿਵੇਂ ਮੰਨਦੇ ਆ ਤੇ ਕਿਵੇਂ ਆਪਾਂ ਕਰਦੇ ਹਾਂ। ਤੇ ਮੇਰੀ ਇੱਛਾ ਹੁੰਦੀ ਕਿ ਪਹਿਲਾਂ ਮੈਂ ਬਾਬਾ ਜੀ ਦਾ ਪ੍ਰਸ਼ਾਦ ਕੱਢਦੇ ਹਾਂ ਤੇ ਮੱਥਾ ਟੇਕਦੀ ਹੁੰਦੀ ਹਾਂ, ਤੇ ਉਸ ਤੋਂ ਬਾਅਦ ਜੋ ਬਾਕੀ ਤਾਂ ਸਭ ਦੇ ਆਪੋ ਆਪਣੀ ਮਰਜ਼ੀ ਹੁੰਦੀ ਹੈ ਨਾ। ਤੇ ਪਰ ਜੇ ਤੁਸੀਂ ਘਰੇ ਬਣਾ ਕੇ ਪ੍ਰਸ਼ਾਦ ਖਾਣਾ ਤਾਂ ਤੁਸੀਂ ਘਰੇ ਬਣਾ ਕੇ ਜਦੋਂ ਮਰਜ਼ੀ ਬਣਾ ਕੇ ਖਾ ਸਕਦੇ ਆ। ਤੇ ਹੁਣ ਆਪਾਂ ਚੱਲੇ ਗੁਰਦੁਆਰੇ, ਗੁਰੂ ਘਰ ਆਪਾਂ ਪਹੁੰਚ ਗਏ। ਗੁਰੂ ਘਰ ਦੇ ਇਹ ਹੈਗੇ ਬਾਹਰਲੇ ਪਾਸੇ ਦੀ, ਹਜੇ ਲਾਈਟਾਂ ਵਗੈਰਾ ਉਹਨਾਂ ਨੇ ਔਨ ਨਹੀਂ ਕੀਤੀਆਂ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।